ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਅਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ ਤੁਹਾਡਾ ਵੀਰ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਸੰਜੇ ਨਗਰ ਗਲੀ ਨੰਬਰ 20 ਦੇ ਵਿੱਚ, ਜਿੱਥੇ ਇੱਕ ਗਰੀਬ ਆਪਣਾ ਪਰਿਵਾਰ ਸੀਗਾ। ਛੱਤ ਉਹਨਾਂ ਦੀ ਪੁਰਾਣੀ ਛੱਤ ਸੀ, ਡਾਟਾਂ ਦੀ ਛੱਤ ਸੀ। ਪਰਿਵਾਰ ਅਚਾਨਕ ਬਾਹਰ ਨਿਕਲਿਆ ਤਾਂ ਉਸੇ ਟਾਈਮ ਹੀ ਛੱਤ ਹੇਠਾਂ ਆ ਪਈ। ਪਰਿਵਾਰ ਤਾਂ ਕਿਸੇ ਤਰ੍ਹਾਂ ਦੇ ਕੋਈ ਉਹਨਾਂ ਦਾ ਨੁਕਸਾਨ ਨਹੀਂ ਹੋਇਆ, ਸੱਟ ਫੇਟ ਨਹੀਂ ਵੱਜੀ, ਲੇਕਿਨ ਸਮਾਨ ਸੀ ਸਾਰਾ ਜਿਹੜਾ ਅੰਦਰ ਸਾਰਾ, ਉਹ ਸਾਰਾ ਬਿਲਕੁਲ ਇਹਦੇ ਅੰਦਰ ਹੀ ਤਹਿਸ ਨਹਿਸ ਹੋ ਗਿਆ। ਦੱਸ ਦਈਏ ਕਿ ਇਹ ਸੀਵਰ ਬੋਰਡ ਦੇ ਵਿੱਚ ਕੱਚਾ ਮੁਲਾਜ਼ਮ ਹੈ, 7-8 ਹਜ਼ਾਰ ਰੁਪਏ ਤਨਖਾਹ ਹੈ, ਇਸ ਦੇ ਨਾਲ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਤੇ ਅਸੀਂ ਇੱਥੇ ਜਿਹੜੇ ਮੋਹਤਬਰ ਬੰਦੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਆਪਾਂ ਸੁਣਨੀ ਆਪਾਂ ਕਰਾਵਾਂਗੇ। ਸੰਜੇ ਨਗਰ ਪਹੁੰਚੇ ਹਾਂ ਬਠਿੰਡਾ ਦੇ, ਤੇ ਅਸੀਂ ਤੁਹਾਡੀ ਉਹਨਾਂ ਦੇ ਨਾਲ ਆਪਾਂ ਹੇਠਾਂ ਜਾ ਕੇ ਗੱਲਬਾਤ ਵੀ ਆਪਾਂ ਕਰਾਉਣੀ ਆ, ਕੀ ਮਾਮਲਾ ਸੀ, ਕਿਵੇਂ ਡਿੱਗੀ। ਫਟਾਫਟ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਇਸ ਗਰੀਬ ਪਰਿਵਾਰ ਦੀ ਕੋਈ ਮਦਦ ਕਿਸ ਤਰ੍ਹਾਂ ਜੇ ਕੋਈ ਕਰਨਾ ਚਾਹੁੰਦਾ ਤਾਂ ਉਹ ਕਰ ਸਕਦਾ ਹੈ। ਉਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਛੱਤ ਡਿੱਗੀ ਹੈ, ਸਾਰਾ ਸਮਾਨ ਹੈ ਜਿਹੜਾ ਅੰਦਰ ਹੀ ਤਹਿਸ ਨਹਿਸ ਹੋ ਚੁੱਕਾ ਹੈ। ਕੁਦਰਤੀ ਇਹੋ ਜਿਹਾ ਸਮਾਂ ਸੀ ਕਿ ਪਰਿਵਾਰ ਇੱਥੇ ਹੈ ਨਹੀਂ ਸੀ, ਬਾਹਰ ਸੀਗਾ ਤੇ ਛੱਤ ਅਚਾਨਕ ਆ ਡਿੱਗੀ। ਪੁਰਾਣੀ ਛੱਤ ਹੈ, ਡਾਟਾਂ ਲੱਗੀਆਂ ਹੋਈਆਂ ਨੇ, ਦੇਖ ਲਓ ਤਸਵੀਰਾਂ ਦੇ ਵਿੱਚ, ਕਿਉਂਕਿ 7-8 ਹਜ਼ਾਰ ਰੁਪਏ ਨਾਲ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੁੰਦਾ ਤੇ ਛੱਤਾਂ ਦਾ ਬਦਲੀਆਂ ਆਪਣਾ ਬਹੁਤ ਹੀ ਦੂਰ ਦੀ ਗੱਲ ਹੈ। ਭਾਵੇਂ ਨਗਰ ਨਿਗਮ ਵੱਲੋਂ ਇੱਕ ਸਕੀਮ ਲਿਆਂਦੀ ਗਈ ਹੈ ਕਿ 1.5 ਲੱਖ ਰੁਪਈਆ ਮਕਾਨ ਦੀ ਮੁਰੰਮਤ ਵਾਸਤੇ ਦਿੱਤਾ ਜਾਊਗਾ, ਲੇਕਿਨ ਉਹ ਰਜਿਸਟਰੀਆਂ ਵਾਲੇ ਦਿੱਤਾ ਜਾਂਦਾ, ਰਜਿਸਟਰੀਆਂ ਵਾਲਿਆਂ ਨੂੰ ਹੀ ਉਹ ਆਪਣਾ ਪੈਸਾ ਮਿਲਦਾ ਹੈ। ਲੇਕਿਨ ਇਹਨਾਂ ਕੋਲ ਰਜਿਸਟਰੀਆਂ ਵੀ ਨਹੀਂ ਹਨ ਤੇ ਇਹਨਾਂ ਦਾ ਆਪਣਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਹੋਊਗਾ? ਤੁਹਾਡੇ ਨਾਲ ਇੱਥੇ ਮੋਹਤਬਰ ਬੰਦੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਕਾਫੀ ਲੋਕ ਇੱਥੇ ਇਕੱਠੇ ਹੋਏ ਨੇ, ਬਚਾਅ ਰਹਿ ਗਿਆ ਕੁਦਰਤੀ ਤੌਰ ਤੇ। ਸਾਡੇ ਨਾਲ ਇੱਥੋਂ ਦੇ ਆਪਣਾ ਕੌਂਸਲਰ ਨੇ ਸੰਜੇ ਜੀ, ਉਹਨਾਂ ਨਾਲ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਸਰ, ਕੀ ਕਹਿਣਾ ਚਾਹੁੰਦੇ ਹੋ, ਕੀ ਹੈ?
ਹਾਂਜੀ, ਮੈਂ ਸੁਰੇਸ਼ ਕੁਮਾਰ ਚੌਹਾਨ, MC ward number 22, Sanjay ਨਗਰ ਗਲੀ ਨੰਬਰ 20 ਦੇ ਵਿੱਚ ਇੱਕ ਮੇਰੇ ਗਰੀਬ ਪਰਿਵਾਰ ਦੇ ਭਰਾ ਨੇ, ਕਿੱਧਰ ਗਏ ਆਪਣੇ ਰਾਜੂ ਜੀ, ਜਿਹੜਾ ਸੀਵਰੇਜ ਬੋਰਡ ਦੇ ਵਿੱਚ ਸੀਵਰੇਜ ਦੀ ਜਿਹੜਾ ਹੈਗਾ ਸਫਾਈ ਕਰਦੇ ਨੇ ਤੇ ਬਹੁਤ ਹੀ ਮੁਸ਼ਕਿਲ ਨਾਲ ਗੁਜ਼ਾਰਾ ਕਰਦੇ ਆ, ਉਹਦੇ ਤੇ ਦੁੱਖ ਦਾ ਪਹਾੜ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਡਿੱਗਿਆ ਹੈ। ਇਹਦੀ ਕੋਈ ਮਕਾਨ ਦੀ ਛੱਤ ਸੀਗੀ, ਉਹ ਮਕਾਨ ਦੀ ਛੱਤ ਅਚਾਨਕ ਜਿਹੜੀ ਹੈਗੀ ਹੈ, ਇਹ ਰਾਤ ਨੂੰ ਉਹਦੇ ਵਿੱਚ ਸੁੱਤੇ ਪਏ ਸੀਗੇ ਤੇ ਸਵੇਰੇ ਜਦੋਂ ਉੱਠੇ, ਉੱਠ ਕੇ ਬਾਹਰ ਆਏ ਹੈਗੇ ਹੈ ਤੇ ਉਸ ਮਾਲਕ ਨੇ ਬਚਾ ਲਿਆ ਤੇ ਛੱਤ ਅਚਾਨਕ ਨੀਚੇ ਆ ਗਿਰ ਗਈ। ਤੇ ਛੋਟੇ ਛੋਟੇ ਬੱਚੇ ਸੀਗੇ ਤੇ ਕੋਈ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਤ ਹੋ ਗਿਆ, ਬਚਤ ਹੋ ਗਈ। ਅਸੀਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੇ ਜਿਨ੍ਹਾਂ ਨੇ ਬਚਾ ਲਿਆ। ਤੇ ਬੇਨਤੀ ਕਰਾਂਗੇ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਮਾਨਯੋਗ ਡੀਸੀ ਸਾਹਿਬ ਨੂੰ ਤੇ ਮਾਨਯੋਗ ਐਮਐਲਏ ਸਾਹਿਬ ਨੂੰ ਵੀ ਜਿਹੜੇ ਇੱਥੋਂ ਦੇ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦੇ ਨਾਲ ਇਦਾਂ ਦਾ ਕੋਈ ਹਾਦਸਾ ਜਿਹੜਾ ਵਾਪਰ ਜਾਂਦਾ ਹੈ, ਉਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਸਲ ਲੋੜ ਤਾਂ ਇਹਨਾਂ ਗਰੀਬ ਲੋਕਾਂ ਨੂੰ ਹੈ। ਇਹਨਾਂ ਦੇ ਮਕਾਨ ਜਿੰਨੇ ਵੀ ਇੱਥੇ ਹੈਗੇ ਆ, ਸਾਰੇ ਦੇ ਵਿਚਾਰਿਆਂ ਦੇ ਕੱਚੇ ਹੈ।
ਤੇ ਬੜੀ ਮੁਸ਼ਕਿਲ ਨਾਲ ਗੁਜ਼ਾਰਾ ਕਰਦੇ ਆ। 8-9 ਹਜ਼ਾਰ, 9000 ਰੁਪਏ ਦੇ ਵਿੱਚ ਕੀ ਆਪਦਾ ਇਹ ਮਕਾਨ ਦੀ ਰਿਪੇਅਰ ਕਰਾਏਗਾ, ਕੀ ਉਹਨੂੰ ਮੁਰੰਮਤ ਕਰਾਏਗਾ? ਸੋ ਇਸ ਲਈ ਤੁਹਾਨੂੰ ਜਿਹੜਾ ਪੁਰਜੋਰ ਅਪੀਲ ਹੈ ਵੀ ਇਹ ਜਿਹੜੇ ਆਪਾਂ ਮਾਲੀ ਸਹਾਇਤਾ ਦਿੰਨੇ ਆ 1.5 ਲੱਖ ਰੁਪਏ ਦੀ, ਇਹਨਾਂ ਨੂੰ ਵੀ ਉਹਦੇ ਵਿੱਚ ਸ਼ਾਮਿਲ ਕੀਤਾ ਜਾਵੇ ਤਾਂ ਜੋ ਇਹ ਆਪਣੇ ਮਕਾਨ ਦੀ ਕੋਈ ਛੱਤ ਬਦਲ ਸਕਣ ਜਾਂ ਰਿਪੇਅਰ ਵਗੈਰਾ ਕਰਾ ਸਕਣ। ਸੋ ਧੰਨਵਾਦ ਜੀ।
ਸਰ ਜੀ, ਮੇਰਾ ਇੱਕ ਹੋਰ ਸਵਾਲ ਹੈ ਕਿ ਜੇ ਕੋਈ ਆਮ ਬੰਦਾ ਇਹਨਾਂ ਦੀ ਕੋਈ ਆਪਣਾ ਮਦਦ ਕਰਨੀ ਚਾਹੇ ਛੱਤ ਬਦਲਣ ਵਾਸਤੇ, ਤਾਂ ਉਹ ਵੀ ਹੋ ਸਕਦਾ ਕਰ ਸਕਦਾ?
ਹਾਂਜੀ, ਮੇਰੀ ਜਿਹੜੀ ਹੈਗੀ ਹੈ, ਜੇ ਕੋਈ ਇਦਾਂ ਦਾ ਬੰਦਾ ਜਿਹੜਾ ਹੈਗਾ ਕੋਈ ਇੱਥੇ ਆ ਕੇ ਇਹਨਾਂ ਦੀ ਜਿਹੜਾ ਕੋਈ ਮਦਦ ਕਰਨਾ ਚਾਹੁੰਦਾ ਹੈ, ਕੋਈ ਛੱਤ ਲਈ ਜਿਹੜਾ ਹੈਗਾ ਛੱਤ ਪਾਉਣਾ ਚਾਹੁੰਦਾ, ਉਹ ਵੀ ਆ ਕੇ ਕਰ ਸਕਦਾ ਹੈਗਾ। ਸੋ ਬਹੁਤ ਉਹਦੇ ਵੀ ਅਸੀਂ ਆਭਾਰੀ ਹੋਵਾਂਗੇ, ਮਹੱਲਾ ਨਿਵਾਸੀ ਵੀ ਆਭਾਰੀ ਹੋਵਾਂਗੇ ਤੇ ਮੈਂ ਆਪਣੇ ਵੱਲੋਂ ਵੀ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਾਂਗਾ ਜੇ ਕੋਈ ਇਦਾਂ ਦਾ ਬੰਦਾ ਮੂਹਰੇ ਆ ਕੇ ਕਰਦਾ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਕੰਮ ਕਰਦੇ ਹੋ?
ਮੇਰਾ ਨਾਮ ਰਾਜੂ ਹੈ, ਮੈਂ ਸੀਵਰੇਜ ਬੋਰਡ 'ਚ ਲੱਗਿਆ ਹੋਇਆ ਹਾਂ ਜੀ। 8000 ਮੈਨੂੰ ਤਨਖਾਹ ਮਿਲਦੀ ਏ। ਮੇਰੇ ਤਿੰਨ ਬੱਚੇ ਨੇ, ਉਹਦੇ ਵਿੱਚੋਂ ਹੁਣ ਮੈਂ ਬੱਚਿਆਂ ਦਾ ਸਿਸਟਮ ਚਲਾਵਾਂ ਜਾਂ ਪਰਿਵਾਰ ਦਾ ਚਲਾਵਾਂ? ਹੁਣ ਮੇਰੇ ਤੇ ਆ ਪਹਾੜ ਡਿੱਗ ਗਿਆ, ਛੱਤ ਡਿੱਗ ਗਈ। ਇਹਦੀ ਰਿਪੇਅਰ ਕਰਾਉਣ ਵਾਸਤੇ ਮੇਰੇ ਕੋਲੇ ਪੈਸੇ ਧੇਲੇ ਦੀ ਕੋਈ ਗੁੰਜਾਇਸ਼ ਨਹੀਂ ਹੈ। ਹੁਣ ਇਹ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮੈਂ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਰਜਿਸਟਰੀ ਵਾਲੇ ਲੋਕਾਂ ਨੂੰ ਤਾਂ ਉੱਦਾਂ ਵੀ ਸਹੂਲਤਾਂ ਮਿਲ ਜਾਂਦੀਆਂ, ਪਰ ਜਿਵੇਂ ਅਸੀਂ ਰਹਿੰਦੇ, ਸਾਨੂੰ ਕੋਈ ਨਗਰ ਨਿਗਮ ਵੱਲੋਂ, ਪ੍ਰਸ਼ਾਸਨ ਵੱਲੋਂ ਰਿਪੇਅਰਿੰਗ ਨੂੰ ਕੋਈ ਪੈਸਾ ਧੇਲਾ ਨਹੀਂ ਮਿਲਦਾ। ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ, ਸਾਡੇ ਆ ਜਿਹੜਾ ਹੈਗਾ ਇਹਨੂੰ ਸਹੀ ਕਰਾਇਆ ਜਾਵੇ ਤਾਂ ਕਿ ਆਪਦੇ ਬੱਚਿਆਂ ਨੂੰ ਅਸੀਂ ਛੱਤ ਥੱਲੇ ਲੈ ਕੇ ਪਈ ਰਹੀਏ ਜੀ।
ਬਾਰਿਸ਼ ਦਾ ਮੌਸਮ ਹੈ।
ਬਾਰਿਸ਼ ਦਾ ਮੌਸਮ ਹੈ, ਹੁਣ ਇਸ ਵੇਲੇ ਕਿੱਥੇ ਜਾਈਏ? ਇੱਕ ਮੇਰੀ ਮਾਤਾ ਹੈ ਜਿਨ੍ਹਾਂ ਦਾ ਅਸੀਂ ਕੱਲ੍ਹ ਹੀ ਆਪਰੇਸ਼ਨ ਕਰਾਇਆ, ਪਿੱਤਾ ਕਢਾਇਆ ਹੈ। ਉਹ ਵੀ ਇੰਨੇ ਪਰੇਸ਼ਾਨ ਨੇ ਕਿ ਉਹਨਾਂ ਨੂੰ ਮੰਜਾ ਨਹੀਂ ਪਾ ਸਕਦੇ ਅਸੀਂ। ਉਹਨਾਂ ਨੂੰ ਬੈੱਡ ਰੈਸਟ ਡਾਕਟਰ ਨੇ ਦੱਸੀ ਹੈ ਤੇ ਉਹ ਵੀ ਕੁਰਸੀ ਤੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ, ਕੈਮਰਾ ਭਾਵੇਂ ਦਿਖਾ ਸਕਦੇ ਹੋ ਜੀ। ਉਹਨਾਂ ਦਾ ਆਪਰੇਸ਼ਨ ਜਸਟ ਹੀ ਕਰਾਇਆ, 3 ਦਿਨ ਹੋਏ ਉਹਨਾਂ ਨੂੰ, ਤੇ ਸਾਡੇ ਤੇ ਬਹੁਤ ਵੱਡਾ ਪਹਾੜ ਡਿੱਗਿਆ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਮਾਨਯੋਗ ਸਰਕਾਰ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ ਵੀ ਜਿਹੜਾ ਅੱਜ ਇਹ ਗਰੀਬ ਪਰਿਵਾਰ ਨਾਲ ਹਾਦਸਾ ਵਾਪਰਿਆ ਹੈ, ਇਹ ਬਹੁਤ ਹੀ ਦੁਖਦਾਇਕ ਹਾਦਸਾ ਹੈਗਾ ਔਰ ਪਰਿਵਾਰ ਦੀ ਜਾਨ ਮਾਲ ਦੀ ਬਹੁਤ ਬਚਤ ਰਹੇਗੀ, ਲੇਕਿਨ ਇਹਨਾਂ ਦਾ ਜਿਹੜਾ ਘਰੇਲੂ ਸਮਾਨ ਸੀਗਾ ਉਹ ਸਾਰਾ ਹੀ ਡੈਮੇਜ ਹੋ ਗਿਆ ਹੈ ਕਿ ਜੀ। ਔਰ ਜਿਹੜਾ ਇਹਨਾਂ ਦਾ ਮਕਾਨ ਸੀਗਾ ਉਹ ਸਾਰਾ ਹੀ ਬਿਲਕੁਲ ਕੋਈ ਰਹਿਣ ਦੀ ਮਤਲਬ ਕਿ ਇਸ ਤਰੀਕੇ ਦੀ ਪੋਜੀਸ਼ਨ ਨਹੀਂ ਹੈਗੀ ਆ। ਇਸ ਟਾਈਮ ਜਿਹੜਾ ਮੌਸਮ ਹੈਗਾ ਉਹ ਵੀ ਬਰਸਾਤ ਦਾ ਹੈਗਾ, ਪਰ ਇਹਨਾਂ ਦੇ ਸਿਰ ਤੇ ਜਿਹੜੀ ਛੱਤ ਹੈ ਨਹੀਂ, ਇਹਦਾ ਸਾਨੂੰ ਬੜਾ ਦੁੱਖ ਹੈ। ਅਸੀਂ ਮਾਨਯੋਗ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਦਿਲਾਇਆ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ। ਗਰੀਬ ਪਰਿਵਾਰ ਹੈਗਾ, ਜੇ ਕੋਈ ਹੋਰ ਸ਼ਖਸ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਾਂਗੇ, ਇਹਨਾਂ ਦੀ ਮਦਦ ਕੀਤੀ ਜਾਵੇ। ਅਸੀਂ ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਜਿਹੜਾ ਹੈਗਾ ਮੁਆਵਜ਼ਾ ਦਿਲਾਇਆ ਜਾਵੇ। ਔਰ ਅਸੀਂ ਜਿਹੜੀ ਸੈਂਟਰ ਸਰਕਾਰ ਹੈਗੀ ਹੈ ਉਹਨਾਂ ਤੱਕ ਵੀ ਅਸੀਂ ਇਹ ਅਪੀਲ ਕਰਾਂਗੇ ਵੀ ਇੱਥੇ ਗਰੀਬ ਪਰਿਵਾਰ ਰਹਿੰਦੇ ਨੇ, ਇਹਨਾਂ ਦਾ ਜਿਹੜਾ ਗਰੀਬ ਪਰਿਵਾਰ ਹੈਗਾ, ਇਹਨਾਂ ਨੂੰ ਮਕਾਨ ਜਿਹੜਾ ਹੈਗਾ ਬਹੁਤ ਹੀ ਕੱਚੇ ਮਕਾਨ ਨੇ, ਇਹਨਾਂ ਨੂੰ ਜਿਹੜੀ ਲੋਨ ਦੀ ਸੁਵਿਧਾ ਲਾ ਰੱਖੀ ਹੈ ਇਹਨਾਂ ਨੇ, ਆ ਪੈਸੇ ਦਿੰਦੇ ਨੇ, ਫੰਡ ਦਿੰਦੇ ਨੇ, ਉਹ ਦਿੱਤਾ ਜਾਵੇ ਇਹਨਾਂ ਨੂੰ, ਮਤਲਬ ਕਿ ਤਾਂ ਕਿ ਆਪਣੀ ਇਹ ਨਵੀਂ ਛੱਤ ਬਣਾ ਸਕਣ। ਇਹਨਾਂ ਦੇ ਗਰੀਬ ਪਰਿਵਾਰ ਕੋਲੇ ਇੰਨਾ ਖਰਚਾ ਹੈ ਨਹੀਂ ਵੀ ਜਿਹੜਾ ਇਹ ਦੁਬਾਰਾ ਪਾ ਲੈਣ।
ਤੇ ਅਸੀਂ
ਬਿਲਕੁਲ ਜੀ, ਬਿਲਕੁਲ ਜੀ, ਇਹਨਾਂ ਨੇ ਅਪੀਲ ਕੀਤੀ ਹੈ ਕਿ ਅਗਰ ਕੋਈ ਹੋਰ ਵੀ ਵਿਅਕਤੀ ਆਉਣਾ ਚਾਹੁੰਦਾ ਹੈ ਇਹਨਾਂ ਦੀ ਮਦਦ ਦੇ ਲਈ ਤਾਂ ਉਹ ਵੀ ਆ ਸਕਦਾ ਹੈ। ਇੱਥੇ ਆਪਣਾ ਇਸ ਮਹੱਲੇ ਦੇ ਕੌਂਸਲਰ ਨੇ ਸੁਰੇਸ਼ ਚੌਹਾਨ, ਉਹਨਾਂ ਦੇ ਨਾਲ ਸੰਪਰਕ ਕਰ ਸਕਦਾ ਹੈ, ਕਿਉਂਕਿ ਅਗਰ ਛੱਤ ਇਹਨਾਂ ਦੇ ਨਹੀਂ ਹੈ, ਗਰੀਬ ਆਪਣਾ ਹੈਗੇ ਨੇ ਪਰਿਵਾਰ ਨੇ, 8000 ਰੁਪਇਆ ਸਾਰਾ ਇਹਨਾਂ ਨੂੰ ਆਪਣਾ ਮਿਲਦਾ ਹੈ ਤੇ ਉਸ ਦੇ ਨਾਲ ਇਹ ਛੱਤ ਆਪਣੀ ਵੀ ਆਪਣਾ ਨਹੀਂ ਬਦਲ ਸਕਦੇ। ਲੇਕਿਨ ਅਗਰ ਕੋਈ ਵੀ ਵਿਅਕਤੀ ਇਹਨਾਂ ਦੀ ਆਪਣਾ ਮਦਦ ਕਰਨੀ ਚਾਹੁੰਦਾ, ਛੱਤ ਵੀ ਆਪਣਾ ਇਹਨਾਂ ਦੇ ਨਾਲ ਵੀ ਲਾ ਕੇ ਪਾਉਣਾ ਚਾਹੁੰਦਾ ਹੈ, ਤਾਂ ਉਹ ਵੀ ਇੱਥੇ ਆ ਸਕਦਾ ਹੈ। ਸੁਰੇਸ਼ ਚੌਹਾਨ ਦੇ ਨਾਲ ਜਿਹੜੇ ਇੱਥੇ ਕੌਂਸਲਰ ਉਹਨਾਂ ਦੇ ਨਾਲ ਵੀ ਆਪਣਾ ਸੰਪਰਕ ਇਹ ਆਪਣਾ ਕਰ ਸਕਦਾ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਸੰਜੇ ਨਗਰ ਗਲੀ ਨੰਬਰ 20 ਦੀਆਂ ਇਹ ਸਾਰੀਆਂ ਤਸਵੀਰਾਂ ਨੇ। ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਾਂਗੇ ਤਸਵੀਰਾਂ। ਤਸਵੀਰਾਂ ਦੇ ਵਿੱਚ ਛੱਤ ਹੈ ਜਿਹੜੀ, ਪਰਿਵਾਰ ਕੁਦਰਤੀ ਬਾਹਰ ਨਿਕਲਿਆ ਤੇ ਛੱਤ ਅਚਾਨਕ ਡਿੱਗ ਪਈ, ਬਚਾਅ ਰਹਿ ਗਿਆ ਲੇਕਿਨ ਸਾਰਾ ਨੁਕਸਾਨ ਹੋ ਚੁੱਕਾ। ਉਤੋਂ ਬਾਰਿਸ਼ ਦਾ ਮੌਸਮ ਹੈ ਤੇ ਬਾਰਿਸ਼ ਦੇ ਮੌਸਮ ਦੇ ਵਿੱਚ ਹੁਣ ਇਹਨਾਂ ਨੂੰ ਰਹਿਣਾ ਵੀ ਮੁਸ਼ਕਲ ਹੋ ਚੁੱਕਿਆ ਹੈ। ਤੇ ਆਪਾਂ ਗੱਲ ਕਰੀਏ ਤਾਂ ਇਹਨਾਂ ਦਾ ਕਹਿਣਾ ਕਿ ਕੱਲ ਇਹਨਾਂ ਦੀ ਮਾਤਾ ਦਾ ਹਜੇ ਆਪਰੇਸ਼ਨ ਹੋਇਆ ਹੈ ਤੇ ਹੁਣ ਸਿਰ ਦੇ ਉੱਤੇ ਛੱਤ ਵੀ ਨਹੀਂ ਹੈ। ਕਿੱਥੇ ਲੋਕਾਂ ਦੇ ਘਰਾਂ ਦੇ ਵਿੱਚ ਇਸ ਟਾਈਮ ਜਾਣਗੇ? ਛੋਟੇ ਛੋਟੇ ਬੱਚੇ ਨੇ। 7-8 ਹਜ਼ਾਰ ਰੁਪਇਆ ਸਾਰੀ ਸੈਲਰੀ ਮਿਲਦੀ, 7-8 ਹਜ਼ਾਰ ਰੁਪਏ ਨਾਲ ਕਿੱਥੋਂ ਛੱਤ ਅਗਲਾ ਬਣਾ ਲਓ? ਘਰ ਦੇ ਗੁਜ਼ਾਰੇ ਹੀ ਬੜੀ ਮੁਸ਼ਕਲ ਦੇ ਨਾਲ ਹੁੰਦੇ ਆ। ਇਸ ਲਈ ਤੁਸੀਂ ਇਹ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਦਾਨੀ ਸੱਜਣ ਆ ਕੇ ਇਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਸਕੇ ਤੇ ਇਹਨਾਂ ਦੇ ਸਿਰ ਦੀ ਛੱਤ ਬਣਾ ਦੇਵੇ। ਦੇਖ ਲਓ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਬਠਿੰਡਾ ਦੇ ਸੰਜੇ ਨਗਰ ਗਲੀ ਨੰਬਰ 20 ਦੀਆਂ ਤਸਵੀਰਾਂ ਨੇ ਸਾਰੀਆਂ, ਜਿੱਥੇ ਅੱਜ ਇੱਕ ਆਪਣਾ ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦਾ ਪਹਾੜ ਇੱਕਦਮ ਡਿੱਗਿਆ। ਇਹ ਜਦ ਪਰਿਵਾਰ ਘਰ ਤੋਂ ਬਾਹਰ ਨਿਕਲਦਾ ਹੈ, ਆਪਣੇ ਕਮਰੇ ਬਾਹਰ ਨਿਕਲਦਾ ਤਾਂ ਅਚਾਨਕ ਛੱਤ ਡਿੱਗ ਜਾਂਦੀ ਹੈ। ਸਾਰਾ ਸਮਾਨ ਅੰਦਰ ਹੀ ਇਹਨਾਂ ਦਾ ਆਪਣਾ ਤਹਿਸ ਨਹਿਸ ਹੋ ਗਿਆ। ਤੁਸੀਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਤੇ, ਫਟਾਫਟ ਇਸ ਨੂੰ ਸ਼ੇਅਰ ਕਰ ਦਿਓ, ਫਾਲੋ ਕਰੋ ਤਾਂ ਜੋ ਇਹਨਾਂ ਦਾ ਕਿਸੇ ਦੀ ਆਪਣਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਮਦਦ ਹੋ ਸਕੇ।